ਨੈਣ ਪ੍ਰੀਤੋ ਦੇ, ਕਿ ਨੈਣ ਪ੍ਰੀਤੋ ਦੇ, ਬਹਿ ਜਾ।
ਇਹ ਸ਼ੌਂਕ ਆ ਮੈਨੂੰ 50 ਸਾਲ ਪੁਰਾਣਾ ਜੀ। ਉਦੋਂ ਦਾ ਹੀ ਉਸੇ ਟਾਈਮ ਕਾ ਮੈਂ ਸਮਾਨ ਇਕੱਠਾ ਕਰਨ ਪਰ ਲੱਗਿਆ ਵਾ ਜੀ। ਮੈਂ ਪੁਰਾਣੀ ਤੋਂ ਪੁਰਾਣੀ ਮਸ਼ੀਨ ਕਬਾੜੀਆਂ ਪਾ ਤੇ ਲੈ ਕੇ ਆਪ ਤਿਆਰ ਕਰੀ।
ਨੀ ਮੁੰਡਾ ਤੇਰਾ ਮੈਂ ਚੱਕ ਲਾਉਣੀ, ਚੱਲ ਚੱਲੀਏ ਚੜਕਦੇ ਮੇਲੇ ਨੀ।
ਔਰ 1700 ਰਿਕਾਰਡ ਆ ਮੇਰੇ ਪਾ ਪਲਾਸਟਿਕ ਦਾ, EP record, LP record.
ਬਹੁਤ ਬੁਰੀ, ਬਹੁਤ ਬੁਰੀ ਤੇਰੀ ਮਾਂ ਜ਼ਾਲਮਾ ਬਹੁਤ।
ਇਹ 120 ਸਾਲ ਪੁਰਾਣਾ ਅੰਦਾਜ਼ਾ। ਇਹ ਹੈਗੀ HMV। ਇੱਕ ਵਾਰੀ ਚਾਬੀ ਭਰੀ ਵੀ 3 ਮਿੰਟ ਕੱਢ ਦੇਗਾ, 3 ਮਿੰਟ ਕਾ ਰਿਕਾਰਡ ਹੋਆ ਇੱਕ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ।
ਘਰਕਿਆਂ ਨੇ ਕਿਹਾ ਤਾ ਵੀ ਉੱਚੀ ਆਵਾਜ਼ ਨਾ ਕਰੇ, ਤੈਨੂੰ ਕੋਈ ਨਹੀਂ ਰੋਕਦਾ, ਘਰ ਤੇ ਬਾਹਰ ਨਾ ਆਵਾਜ਼ ਜਾ ਬਸ।
ਨਾ ਸੈੱਲ ਪੈਂਦੇ ਆ ਕੋਈ, ਨਾ ਕੋਈ ਬਿਜਲੀ ਹੈ, ਨਾ ਕੋਈ ਇਸ ਦੇ ਵਿੱਚ ਬੈਟਰੀ ਲੱਗੀ ਹੋਈ ਆ। Pro Punjab Tv ਤੁਸੀਂ ਵੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਮਨਦੀਪ ਜੋਤ ਸਿੰਘ। ਦੋਸਤੋ, ਅੱਜ ਲੈ ਕੇ ਆਇਆ ਤੁਹਾਨੂੰ ਪੰਜਾਬ ਦੇ ਵਿੱਚ ਤੇ ਹੀਰਿਆਂ ਤੋਂ ਵੀ ਮਹਿੰਗਾ ਖਜ਼ਾਨਾ, ਅਣਮੁੱਲਾ ਖਜ਼ਾਨਾ ਕਹਿ ਲਈਏ, ਬਾਪੂ ਜੀ ਹੁਣੀ ਸਾਂਭੀ ਬੈਠੇ ਨੇ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਰਿਕਾਰਡ ਪਏ ਨੇ ਪੁਰਾਣੇ, ਅੱਜ ਤੋਂ ਘੱਟੋ ਘੱਟ 100-150 ਸਾਲ ਪੁਰਾਣੇ ਸਾਰੇ ਰਿਕਾਰਡ ਨੇ। ਇਹ ਬਾਪੂ ਜੀ ਉਹਨਾਂ ਨੇ ਇਕੱਠੇ ਕੀਤੇ ਹੋਏ ਨੇ, ਸ਼ੌਂਕ ਰੱਖਦੇ ਨੇ ਤੇ ਨਾਲ ਹੀ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਪੁੱਛਾਂਗੇ ਕਿ ਆਖਰਕਾਰ ਇਹ ਕੀਮਤੀ ਖਜ਼ਾਨਾ ਕਿੱਥੋਂ ਲਿਆਂਦਾ ਤੇ ਚੱਲਦਾ ਜਿਹੜਾ ਇਹ ਕਿਵੇਂ ਹੈ, ਤੇ ਸਾਰਾ ਤੁਹਾਨੂੰ ਇਸ ਦਾ ਹੁਣ ਗਾਣੇ ਜਿਹੜੇ ਇਸ ਦੇ ਵਿੱਚ ਸੁਣਾ ਕੇ ਵੀ ਦਿਖਾਵਾਂਗੇ। ਬਾਪੂ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ।
ਧੰਨਵਾਦ ਜੀ, ਧੰਨਵਾਦ ਜੀ।
ਮੈਂ ਕਿਹਾ ਜਿਵੇਂ ਹੀਰਿਆਂ ਤੋਂ ਵੀ ਮਹਿੰਗਾ ਖਜ਼ਾਨਾ ਇਕੱਠਾ ਕਰੀ ਬੈਠੇ ਹੋ ਤੁਸੀਂ।
ਇਹ ਸ਼ੌਂਕ ਆ ਮੈਨੂੰ 50 ਸਾਲ ਪੁਰਾਣਾ ਜੀ। ਉਦੋਂ ਦਾ ਹੀ ਉਸੇ ਟਾਈਮ ਕਾ ਮੈਂ ਸਮਾਨ ਇਕੱਠਾ ਕਰਨ ਪਰ ਲੱਗਿਆ ਵਾ ਜੀ। ਮੈਂ ਪੁਰਾਣੀ ਤੋਂ ਪੁਰਾਣੀ ਮਸ਼ੀਨ ਕਬਾੜੀਆਂ ਪਾ ਤੇ ਲੈ ਕੇ ਆਪ ਤਿਆਰ ਕਰੀ ਵੀ ਆ ਸਾਰੀਆਂ। ਜਿਸ ਸਮਾਨ ਤਾਂ ਇਹ ਮਿਲਦਾ ਨਹੀਂ ਇਨਕਾ, ਸਮਾਨ ਮੈਂ ਆਪ ਬਣਾ ਕੇ ਪਾਉਂਦਾ ਇਹਨਾਂ ਦਾ।
ਇੱਕ ਆਹ ਪਹਿਲਾਂ ਤਾਂ ਇਹ ਦੱਸੋ ਇਹ ਕਦੋਂ ਲੈ ਕੇ ਆਏ ਸੀ ਤੇ ਕਿੰਨਾ ਪੁਰਾਣਾ ਇਹ?
ਇਹ 120 ਸਾਲ ਪੁਰਾਣਾ ਅੰਦਾਜ਼ਾ। ਇਹ ਹੈਗੀ HMV ਤੇ ਹਾਂ, HMV machine ਆ, ਬਿਨਾਂ ਬਿਜਲੀ ਤੋਂ, ਬਿਨਾਂ ਬੈਟਰੀ ਤੋਂ, ਬਿਨਾਂ ਸੈੱਲਾਂ ਤੋਂ।
HMV record ਆਉਂਦੇ ਸੀ ਉਦੋਂ।
ਇਹ ਬਸ ਸਾਊਂਡ ਬਾਕਸ ਇਹਦੀ ਆਵਾਜ਼ ਬਣਾਵਾ।
ਇਹ ਚਾਬੀ ਤੇ ਚੱਲਦੀ ਸੀ ਫਿਰ?
ਹਾਂ ਜੀ, ਚਾਬੀ ਪਰ ਚਲਾ ਜੀ। ਇੱਕ ਵਾਰੀ ਚਾਬੀ ਭਰੀ ਵੀ 3 ਮਿੰਟ ਕੱਢ ਦੇਗਾ, 3 ਮਿੰਟ ਕਾ ਰਿਕਾਰਡ ਹੋਆ ਇੱਕ। ਦੂਸਰੇ ਪਾਸਾ ਫੇਰ 3 ਮਿੰਟ, ਫੇਰ ਦੁਬਾਰਾ ਫੇਰ ਚਾਬੀ ਭਰਨੀ ਪੜਾ ਇੱਕ। ਲਿਓ ਸੁਣਾ ਦੀ ਤੁਹਾਨੂੰ ਬੰਨੇ ਕੀ ਇਸਕੀ ਥੋੜੀ ਜੀ।
ਇਹ 3 ਮਿੰਟ ਚੱਲਦਾ ਇੱਕ ਵਾਰ?
ਹਾਂ, 3 ਮਿੰਟ, 3 ਮਿੰਟ ਕਾ ਰਿਕਾਰਡ ਹੋਆ ਇੱਕ। ਪੱਥਰ ਕੇ ਰਿਕਾਰਡ ਨੇ। ਔਰ ਹਾਂ, ਨੇ 55 ਸਾਲ ਪੁਰਾਣਾ ਰਿਕਾਰਡ ਜੀ।
ਆਹ ਸੂਈ ਲਾਤੀ ਹੁਣ।
ਹਾਂ ਜੀ, ਇਹ ਸੁਣਿਓ।
ਨੈਣ ਪ੍ਰੀਤੋ ਦੇ, ਕਿ ਨੈਣ ਪ੍ਰੀਤੋ ਦੇ, ਬਹਿ ਜਾ।
ਇਹ ਬਾਪੂ ਜੀ ਕੱਚ ਦੀ ਬਣਾਈ ਹੋਈ ਆ ਮੂਹਰੋਂ?
ਹਾਂਜੀ।
ਮੂਹਰੇ ਸ਼ੀਸ਼ੇ ਦੀ ਆ?
ਹਾਂ, ਇਹ ਸਾਊਂਡ ਬਾਕਸ ਸ਼ੀਸ਼ੇ ਦਾ, ਸਾਰਿਆਂ ਤੋਂ ਪਹਿਲਾਂ ਸਾਊਂਡ ਬਾਕਸ ਆ।
ਨਾ ਜਿਉਂਦੇ ਨਾ ਮਰਦੇ ਨੈਣ ਪ੍ਰੀਤੋ ਦੇ।
ਤੇ ਸੂਈ ਵੀ ਦੁਬਾਰੇ ਭਰਨੀ ਪੈਂਦੀ ਹੋਊ?
ਸੂਈ ਹਰੇਕ ਰਿਕਾਰਡ ਮਾ ਨਵੀਂ ਲਗਾਗੀ।
ਹਰੇਕ ਰਿਕਾਰਡ ਤੇ ਨਵੀਂ ਲਾ ਦਿਓ ਸੂਈ।
ਨਵੀਂ ਸੂਈ ਲਗਾਗੀ ਜੀ। ਇਹ ਕੀਮਤ ਕੀ ਬਹੁਤ ਘੱਟ ਆ ਸੂਈ ਕੀ, ਔਰ ਦਿੱਲੀ ਤੇ ਮਿਲਾ 5 ਰੁਪਏ ਕੀ ਇੱਕ ਸੂਈ ਆ, ਔਰ 3 ਮਿੰਟ ਜਾਂ 4 ਮਿੰਟ ਕੱਢੇਗੀ ਬਸ, ਉਸ ਤੋਂ ਬਾਅਦ ਆਪਣਾ ਡਿਸਪੋਜ਼ਲ ਹੋ ਜਾਏਗੀ। ਉਸ ਤੋਂ ਬਾਅਦ ਹਰੇਕ ਤਵੇ ਮੈਂ ਨਵੀਂ ਸੂਈ ਲਾਣੀ ਪੜੇਗੀ।
ਇਹ ਕਿੰਨਾ ਮਾਡਲ ਪੁਰਾਣਾ ਇਹ?
120 ਸਾਲ ਪੁਰਾਣਾ ਜੀ, HMV ਕਾ।
ਲੈ ਕੇ ਕਿੱਥੋਂ ਆਏ ਸੀ ਫਿਰ ਇਹਨੂੰ?
ਇਹ ਤਾਂ ਮੈਂ ਕਬਾੜੀਆਂ ਬਦਲੇ ਕਾ ਆਪ ਤਿਆਰ ਕਰਿਆ। ਇੱਕਾ ਗਵਰਨਰ ਨਹੀਂ ਤਾਂ ਮਿਲਾ, ਮੈਂ ਗਵਰਨਰ ਮੈਂ ਪੱਤੀਆਂ ਬਣਾ ਕੇ ਪਾਈਆਂ ਆਪ ਜੀ।
ਆਪ ਹੀ ਫਿਰ ਇਹਨੂੰ ਸਮਾਰਿਆ ਪੂਰਾ?
ਸਾਰਾ ਮੈਂ ਜੋ ਮਰਜ਼ੀ ਕਰਾ ਲਿਓ, ਮੈਂ ਇਸਕਾ ਪੂਰੀ ਪੜ੍ਹਾਈ ਕਰੀ ਵੀ ਹੈ ਇਨਕੇ ਉੱਪਰ ਜੀ। ਮੈਂ ਆਪਣੀ ਮਸ਼ੀਨਾਂ ਵੀ ਆਪ ਬਣਾਈ ਵੀ ਆ, ਹੋਰ ਲੋਕਾਂ ਕੀ ਮੇਰੇ ਪਾਸ ਬਣਦੀਆਂ ਵਾਂ ਜੀ।
ਤੇ ਕਾ ਦੂਸਰਾ ਇਹ ਵੀ ਨਾਲ ਹੀ, ਇਹ ਵੀ ਇਹੀ ਹੈਗਾ, ਇਹੀ ਮਾਡਲ ਆ ਕਿ ਇਹ ਤੋਂ ਪੁਰਾਣਾ ਹੈ?
ਥੋੜ੍ਹਾ ਸਾ ਇਹ ਪਹਿਲਾ ਮਾਡਲ ਆ, ਯੋ 10 ਸਾਲ ਪੁਰਾਣਾ ਉਸਤੇ, ਯੋ 110 ਸਾਲ ਪੁਰਾਣਾ ਜੀ।
ਤਾਂ ਸਾਰੀ ਮੰਨ ਲਓ ਲਗਭਗ 100 ਦੇ ਕਰੀਬ, 100 ਸਾਲ ਤੋਂ ਪੁਰਾਣੇ ਮਾਡਲ ਨੇ ਸਾਰੇ।
ਜੀ ਦੇਖ ਲਿਓ ਇਸਕੀ ਵੀ।
ਨੀ ਮੁੰਡਾ ਤੇਰਾ ਮੈਂ ਚੱਕ ਲਾਉਣੀ, ਚੱਲ ਚੱਲੀਏ ਚੜਕਦੇ ਮੇਲੇ, ਨੀ ਮੁੰਡਾ ਤੇਰਾ।
ਇਹ ਬਾਪੂ ਜੀ ਜਿਹੜੇ ਆ ਪਏ ਨੇ, ਇਹ ਕਿਹੜੇ ਕਿਹੜੇ ਰਿਕਾਰਡ ਪਏ ਨੇ ਸਾਰੇ? ਇਹਨਾਂ ਬਾਰੇ ਦੱਸੋ ਵੀ ਕਿਹੜੇ ਕਿਹੜੇ ਨੇ ਇਹ?
ਇਹ EP record ਆ, ਛੋਟੇ ਰਿਕਾਰਡ ਕਹਾਂ ਜਿਹਨੂੰ ਪਲਾਸਟਿਕ, ਹਾਂ, EP
Extended play.
Extended play, ਹਾਂ, ਨੇ ਧਾਰਮਿਕ ਆ ਸਾਰੇ।
ਤੇ ਆ ਜਿਹੜਾ ਦੂਸਰਾ ਆ ਗਿਆ ਇਹ?
ਲੈ ਇਸਕਾ ਵੀ ਦਿਖਾਈ ਦੇ। ਯੋ 100 ਸਾਲ ਪੁਰਾਣੀ ਆ। ਯੋ ਗਰਾਡ ਵਾਲਿਆਂ ਦੀ ਮਸ਼ੀਨ ਆ, ਮੇਡ ਇਨ ਇੰਗਲੈਂਡ ਜੀ।
ਇੰਗਲੈਂਡ ਤੋਂ ਬਣੀ।
ਹਾਂ, ਮੇਰੇ ਪਾਸ ਸਾਰਾ ਸਮਾਨ ਬਾਹਰ ਕਾ ਹੀ ਆ, ਦੇਸੀ ਸਮਾਨ ਮੇਰੇ ਪਾਸ ਕੁਛ ਨਹੀਂ ਹੈ। ਲੈ ਉਹ ਵੀ ਸੁਣਾ ਦਿਓ। ਧਾਰਮਿਕ ਆ, ਇਹ ਤਕਰੀਬਨ 60 ਸਾਲ ਪੁਰਾਣਾ ਰਿਕਾਰਡ ਆ, ਭਾਈ ਸੁਰਜਣ ਸਿੰਘ ਰਾਗੀ ਦਾ ਗਾਇਆ ਵਾ, ਆਸਾ ਕੀ ਵਾਰ।
ਜਿਹੜੀਆਂ ਸੂਈਆਂ ਲਾਉਣੇ ਫਿਰ ਇਹ ਇੱਕ ਕਿੰਨਾ ਟਾਈਮ ਕੱਢਦੀ ਹੈ?
ਇਹ ਵੀ ਬਸ ਇਹ ਸਾਰੀ ਮਸ਼ੀਨਾਂ ਬਸ 3 ਮਿੰਟ ਕੱਢਾਗੀ, 4 ਮਿੰਟ ਕੱਢਾਗੀ ਜੀ ਬਸ, ਉਸ ਤੋਂ ਬਾਅਦ ਨਵੀਂ ਪਾਣੀ ਪੜਾ।
ਇਹ ਮਿਲ ਜਾਂਦੀਆਂ ਉਹਨਾਂ ਆਰਾਮ ਨਾਲ?
ਦਿੱਲੀ ਤੇ ਮਿਲਾ, ਉਰਾਂ ਨਹੀਂ ਮਿਲਦੀ ਜੀ।
ਪੰਜਾਬ 'ਚ ਨਹੀਂ ਮਿਲਦੀਆਂ?
ਨਾ।
ਤਾਂ ਦੇਖ ਸਕਦੇ ਹੋ ਦੋਸਤੋ ਕਿਵੇਂ ਜਿਹੜਾ ਬਾਬਾ ਜੀ ਉਹਨਾਂ ਨੇ ਖਜ਼ਾਨਾ ਇਕੱਠਾ ਕੀਤਾ, ਅਣਮੁੱਲਾ ਖਜ਼ਾਨਾ ਇਹ ਕਹਿ ਸਕਦੇ ਹਾਂ, ਕਿਉਂਕਿ ਇਹ ਸੂਈਆਂ ਜਿਹੜੀਆਂ ਨੇ, ਇਹ ਸੂਈਆਂ ਇੱਕ ਵਾਰ 'ਚ ਇੱਕ ਰਿਕਾਰਡ ਤੇ ਚੱਲਦੀਆਂ ਨੇ ਤੇ ਉਸ ਤੋਂ ਬਾਅਦ ਇਹਨੂੰ ਬਦਲਣਾ ਪੈਂਦਾ ਹੈ। ਆਹ ਦੇਖ ਸਕਦੇ ਹੋ, ਆਹ ਸੂਈ ਹੁਣ ਬਦਲੀ ਜਾ ਰਹੀ ਹੈ। ਇਹ ਪੰਜਾਬ ਤੋਂ ਨਹੀਂ ਮਿਲਦੀ ਬਾਬਾ ਜੀ ਇਹ?
ਨਾ, किसी पर मिल सका, ਬਹੁਤ ਘੱਟ ਮਿਲਾ ਜੀ। ਬੜੀ ਮਾਰਕੀਟ ਇਨਕੀ ਦਿੱਲੀ ਹੈ ਜੀ। ਇਹ ਚਾਬੀ ਜ਼ਿਆਦਾ ਲੈ ਆਈ, ਇਨਮੇਂ ਗਰਾਰੀਆਂ ਛੋਟੀਆਂ ਨੇ।
ਜਿੰਨੀ ਚਾਬੀ ਭਰਨੀ ਪੈਂਦੀ ਹੈ ਉਹਨਾਂ ਚੱਲਦਾ।
ਹਾਂ।
ਮੈਂ ਕਿਹਾ ਨਾ ਕੋਈ ਸੈੱਲ ਹੈ, ਨਾ ਕੋਈ ਬਿਜਲੀ ਹੈ।
ਨਾ ਕੋਈ ਬੈਟਰੀ ਨਹੀਂ, ਬਿਜਲੀ ਨਹੀਂ, ਸੈੱਲ ਨਹੀਂ।
ਅੱਛਾ, ਇਹ ਸ਼ੌਂਕ ਕਿੱਥੋਂ ਪਿਆ ਬਾਪੂ ਪਹਿਲਾਂ ਫਿਰ ਇਹ?
ਮੈਨੂੰ ਕਦੀ ਦਾ ਪੁਰਾਣਾ ਸ਼ੌਂਕ ਹੈ ਜੀ।
ਪਹਿਲਾ ਰਿਕਾਰਡ ਕਿਹੜਾ ਲਿਆ ਸੀ, ਯਾਦ ਹੈ ਕੁਛ?
ਪਹਿਲਾ ਰਿਕਾਰਡ ਪੱਥਰ ਕੇ ਰਿਕਾਰਡ ਹੋਵਾਂਗੇ ਪਹਿਲਾਂ ਜੀ। ਹਾਂ,
ਨਹੀਂ, ਪਹਿਲਾਂ ਤੁਸੀਂ ਕਿਹੜਾ ਲਿਆਂਦਾ ਸੀ?
ਮੋਹਨ ਸਿੰਘ ਪਿੰਡਾ ਦਾ ਰਿਕਾਰਡ।
ਕਿੱਥੋਂ ਲੈ ਕੇ ਆਏ ਸੀ?
ਯੋ ਵੀ ਤਸਿੰਬੜੀ ਦੇ ਲਿਆ ਤਾ ਜੀ, ਆਪਣੇ ਗੁਆਂਢ ਮਾ ਦੇ।
ਕਦੇ ਘਰਦਿਆਂ ਨੇ ਨਹੀਂ ਫਿਰ ਕਿਹਾ ਵੀ ਇਹ ਕੀ ਕੰਮ ਫੜਿਆ ਹੈਗਾ?
ਨਹੀਂ, ਘਰਕਿਆਂ ਨੇ ਕਿਹਾ ਤਾ ਵੀ ਉੱਚੀ ਆਵਾਜ਼ ਨਾ ਕਰੇ, ਤੈਨੂੰ ਕੋਈ ਨਹੀਂ ਰੋਕਦਾ, ਘਰ ਤੇ ਬਾਹਰ ਨਾ ਆਵਾਜ਼ ਜਾ ਬਸ। ਹਾਂ, ਹਾਂ, ਕਮਰੇ।
ਕਮਰੇ 'ਚ ਬਹਿ ਕੇ ਸੁਣ ਲਈ। ਆਹ ਹੋਰ ਰਿਕਾਰਡ ਜਿਹੜੇ ਆ, ਦੇਖ ਸਕਦੇ ਹੋ। ਆਹ ਵੀ, ਆਹ ਕਾਫੀ ਪੁਰਾਣਾ ਲੱਗਦਾ ਮੈਨੂੰ, ਇਹ ਵੀ 100 ਸਾਲ ਪੁਰਾਣਾ।
ਹਾਂ,
ਤਾਂ ਦੇਖ ਸਕਦੇ ਹੋ ਦੋਸਤੋ, ਬਾਬਾ ਜੀ ਹੁਣਾਂ ਨੇ ਖਜ਼ਾਨਾ ਜਿਹੜਾ ਰੱਖਿਆ ਹੋਇਆ ਤੇ ਨਾਲ ਹੀ ਆਹ ਪਈਆਂ ਨੇ ਇੱਥੇ ਫੋਟੋਆਂ। ਇਹ ਵੱਡੇ ਰਿਕਾਰਡ ਨੇ ਸਾਰੇ, ਲਾਲ ਚੰਦ ਯਮਲਾ ਜੱਟ ਹੋਣਾਂ ਦੇ, ਸੁਰਿੰਦਰ ਸ਼ਿੰਦਾ ਹੋਣਾਂ ਦੇ ਤੇ ਨਾਲ ਹੀ ਮੁਹੰਮਦ ਸਦੀਕ ਹੋਣਾਂ ਦੇ ਵੀ ਇੱਥੇ ਰਿਕਾਰਡ ਪਏ ਨੇ। ਇਹਦੀ ਰਿਪੇਅਰ ਪੂਰ ਕਿਵੇਂ ਹੁੰਦੀ ਆ ਬਾਬਾ ਫਿਰ?
ਮੈਂ ਆਪ ਕਰੂੰਗਾ ਜੀ, ਮੁਫਤ ਆ ਮੇਰੇ ਪਾਸ, ਫਰੀ ਆ ਸਾਰਾ।
ਕਿੰਨੇ ਟਾਈਮ ਬਾਅਦ ਕਰਨੀ ਪੈਂਦੀ ਹੈ
ਨਹੀਂ, ਉਹਦਾ ਸਰਵਿਸ ਆ, ਰਿਪੇਅਰ ਨਹੀਂ।
ਸਰਵਿਸ?
ਹਾਂ, ਸਰਵਿਸ ਦੇ ਸੰਭਾਲ ਕੇ ਰੱਖਾ ਫਿਰ ਤਾਂ ਆਪਣਾ ਸਫਾਈ ਸਫੂਈ ਰੱਖੀ ਜਾ, ਫਿਰ ਤੋਂ ਲੋੜ ਨਹੀਂ ਪੜਦੀ।
ਪਰ ਦੇਖ ਸਕਦੇ ਆ ਜਿਵੇਂ ਟੈਚੀ ਟੁੱਚੀ ਪੂਰਾ ਸੰਭਾਲ ਕੇ ਰੱਖਿਆ ਹੋਇਆ ਨਾ।
ਹਾਂ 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 ਹਾਂ,
ਕਦੇ ਕਦੇ ਜੀ ਕਰਦਾ ਫਿਰ ਖੇਤਾਂ 'ਚ ਲੈ ਜਾਂਦੇ, ਉੱਥੇ ਬਹਿ ਕੇ ਸੁਣਦੇ ਹੋ।
ਫਿਰ ਤਾਂ ਮੈਂ ਵੀ ਸੁਣ ਲਿਆ ਆਪਣੇ ਜੀ। ਹਾਂ,
ਇਹ ਵੀ ਇਹ ਉਸ ਤੋਂ ਬਾਅਦ ਆਏ ਨੇ, ਨਵੇਂ ਨੇ ਇਹ?
ਇਹ ਆ 1927 ਕੀ ਆ ਕੋਲੰਬੀਆ ਮਸ਼ੀਨ ਆ, ਇਹ ਸਾਰੀਆਂ 100 ਸਾਲ।
ਆਹ ਲਿਖਿਆ ਵੀ ਹੋਇਆ ਕੋਲੰਬੀਆ।
ਹਾਂ, ਕੋਲੰਬੀਆ ਦੇਖ ਲਈ, ਦਿਖਾਏ ਵੀ ਮਾਰੇ ਲੈ ਟੋਰਾ।
ਹੂੰ ਹੂੰ ਹਾਂ ਹਾਂ ਹਾਂ। ਇਹ ਕਿੱਥੋਂ ਕੌਣ ਲੈ ਕੇ ਗਿਆ ਸੀ ਫਿਰ?
ਇਹ ਵੀ ਕਬਾੜੀਆਂ ਵਿੱਚ ਲੈ ਕੇ ਤਿਆਰ ਕਰੀਏ।
ਅੱਛਾ, ਕਬਾੜ ਜਿਹੜਾ ਸਿੱਟਦੇ ਨੇ ਸਾਰਾ, ਉਹਨੂੰ ਫਿਰ ਤੁਸੀਂ ਬਣਾਇਆ ਕੇ। ਹੁਣ ਤਾਂ ਪਰ ਮੈਨੂੰ ਲੱਗਦਾ ਐਂ ਵੀ ਲਿੰਕ ਬਣ ਗਏ ਹੋਣਗੇ ਵੀ ਆਪ ਹੀ ਤੁਹਾਨੂੰ ਫੋਨ ਕਰਕੇ ਕਹਿੰਦੇ ਹੋਣਾ ਵੀ ਆਹ ਸਮਾਨ ਪਿਆ ਆ।
ਨਹੀਂ, ਬਹੁਤ ਘੱਟ ਸਮਾਨ ਰਿਹਾ ਹੀ ਨਹੀਂ।
ਅੱਛਾ, ਪੰਜਾਬ ਤੋਂ ਬਾਹਰ ਵੀ ਗਏ ਹੋ ਕੁਛ ਲੈਣ ਸਮਾਨ ਸਾਰਾ?
ਨਹੀਂ, ਪੰਜਾਬ ਦੇ ਬਾਹਰ ਨਹੀਂ ਗਿਆ, ਦਿੱਲੀ ਦਿੱਲੀ ਤੇ ਲੈ ਆਇਆ ਜੀ।
ਸਾਰਾ ਪੰਜਾਬ। ਤਾਂ ਇਹ ਹੁਣ ਚਾਬੀ ਦੇਖ ਸਕਦੇ ਹੋ ਭਰੀ ਜਾ ਰਹੀ ਹੈ, ਕਿਉਂਕਿ ਜਿੰਨਾ ਟਾਈਮ ਚਾਬੀ ਭਰੀ ਜਾਊਗੀ ਓਨਾ ਹੀ ਜਿਹੜਾ ਰਿਕਾਰਡ ਆ, ਓਨਾ ਹੀ ਗੀਤ ਜਿਹੜਾ ਉਹ ਵਧੀਆ ਚੱਲੂਗਾ, ਕਿਉਂਕਿ ਜੇ ਚਾਬੀ ਘੱਟ ਭਰੀ ਗਈ ਤਾਂ ਉਸਦਾ ਮਤਲਬ ਹੈ ਜਿਹੜਾ ਰਿਕਾਰਡ ਹੈ ਉਹ, ਕਿਉਂਕਿ ਗਰਾਰੀਆਂ ਲੱਗੀਆਂ ਹੁੰਦੀਆਂ, ਚੱਕਰ ਆਉਣੇ ਹੁੰਦੇ ਨੇ ਪੂਰੇ, ਤਾਂ ਉਸ ਦੇ ਕਰਕੇ ਇਹ ਚਾਬੀ ਇੱਥੋਂ ਭਰਨੀ ਪੈਂਦੀ ਹੈ। ਦੇਖ ਸਕਦੇ ਹੋ ਤੁਸੀਂ ਇੱਥੋਂ ਆਹ ਚਾਬੀ ਭਰੀ ਜਾ ਰਹੀ ਹੈ ਇੱਥੋਂ। ਆਹ ਕਿਹੜੇ ਪਿਆ ਸੌਂਗਸ
ਇਹ ਰਿਕਾਰਡ ਆ ਜੀ 1933 ਦਾ Songs of Our Time 1933।
33। ਇਹ ਕਿੱਥੋਂ ਮਿਲਦੇ ਫਿਰ ਇਹ ਜਿਹੜੇ ਆਹ ਲਿਆ ਕੇ ਰੱਖੇ ਹੋਏ ਨੇ ਰਿਕਾਰਡ?
ਇਹ ਆ ਜੀ, ਇਹ ਆ ਜੀ 65 ਸਾਲ ਪੁਰਾਣਾ ਰਿਕਾਰਡ, ਜੁੱਤੀ ਕਸੂਰੀ ਪੈਰ ਨਾ ਪੂਰੀ, ਸੁਰਿੰਦਰ ਕੌਰ ਦਾ।
ਜੁੱਤੀ ਕਸੂਰੀ।
ਇਹ ਤਵੇ ਕਿੱਥੋਂ ਮਿਲੇ ਫਿਰ ਬਾਬਾ ਜੀ? ਇਹ ਸਾਰੇ ਲੈ ਕੇ ਕਿੱਥੋਂ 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 ਲੈ ਕੇ ਆਏ ਇਹਨਾਂ ਨੂੰ, ਇਹ ਵੀ ਦੱਸੋ ਮਾੜਾ ਜਿਹਾ।
ਨਹੀਂ, ਪਟਿਆਲੇ ਤੇ ਲਿਆ ਮੈਂ ਰੰਗੀਲੇ ਬਾਦੇ, ਪਰਮਜੀਤ ਸਿੰਘ ਰੰਗੀਲਾ ਜੀ।
ਅੱਛਾ, ਤੇ ਬਾਕੀ ਇਹ ਇਕੱਠੇ ਕਿੱਥੋਂ ਕੀਤੇ ਹੋਏ ਨੇ?
ਹਾਂ, ਇਹ ਦਾ ਪੁਰਾਣਾ ਜਹਾਂ ਪਤਾ ਲੱਗਦਾ ਰਹਾ ਮੈਂ ਤੇ ਆਪਣਾ ਪਹੁੰਚ ਕਰੂੰ।
ਇਹ ਤਾਂ ਦੁਕਾਨਾਂ ਦੇ ਕੋਲ ਅੱਜ ਵੀ ਪਏ ਹੋਣੇ ਨੇ ਪੁਰਾਣੀਆਂ, ਜੇ ਗੱਲ ਕਰੀਏ ਤਾਂ।
ਬਹੁਤ ਮਹਿੰਗੇ ਹੋ ਗਏ ਜੀ, ਬਹੁਤ ਮਹਿੰਗੇ, ਹੱਥ ਨਹੀਂ ਰੱਖਣ ਦਿੰਦੇ।
ਹੂੰ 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 ਇਹ ਇਹਦੇ ਵਿੱਚ। ਅੱਛਾ,
ਇਹ ਉਸਮਾ ਜੀ,
ਆਹ ਤਾਂ ਨਵਾਂ ਲੱਗਦਾ ਆਹ ਜਿਹੜਾ ਬਾਬਾ,
ਇਹ ਬਿਲਕੁਲ ਨਵਾਂ ਜੀ।
ਇਹ ਕਿੱਥੋਂ ਲਿਆਂਦਾ?
ਇਹ ਭਤੀਜਾ ਬਾਹਰ ਰਹਾ ਕੈਨੇਡਾ, ਉਹ ਲਿਆ।
ਅੱਛਾ, ਉਧਰ ਤਾਂ ਬਣਦੇ ਹੋਣੇ ਨੇ ਇਹ ਹੁਣ, ਆਪਣੇ ਤਾਂ ਨਹੀਂ ਇੱਧਰ ਬਣਦੇ ਹੈਗੇ।
ਹਾਂ ਨਾ,
ਤਾਂ ਦੇਖ ਸਕਦੇ ਹੋ ਆਹ ਕੈਨੇਡਾ ਤੋਂ ਲਿਆਂਦਾ ਗਿਆ, ਇਹਦੀ ਪੈਕਿੰਗ ਹੀ ਅਸਲ ਦੇ ਵਿੱਚ ਜਿਹੜੀ ਹੈ ਦੱਸਦੀ ਹੈ ਕਿ ਬਾਹਰੋਂ ਆਇਆ, ਨਵਾਂ ਇਹ। ਇਹ ਬਾਪੂ ਜੀ ਹੁਣਾਂ ਦੇ ਭਤੀਜੇ ਦੇ ਵੱਲੋਂ ਗਿਫਟ ਦਿੱਤਾ ਗਿਆ, ਕਿਉਂਕਿ ਸ਼ੌਂਕ ਰੱਖਦੇ ਨੇ ਬਾਪੂ ਜੀ ਹੁਣੀ ਇਹ ਚੀਜ਼ਾਂ ਦਾ, ਤੇ ਉਧਰੋਂ ਕੈਨੇਡਾ ਤੋਂ ਲਿਆਂਦਾ ਗਿਆ ਹੈਗਾ ਇਹ। ਇਹ ਕਿੰਨੇ ਮਾਡਲ ਆ?
ਇਹ 60 ਮਾਡਲ ਹੈ ਜੀ।
ਅੱਛਾ ਬਾਬਾ, ਇੱਕ ਇਹ ਆਪਣਾ ਸੂਈ ਧਰਨ ਦਾ ਵੀ ਹੁੰਦਾ ਕਿ ਕਿੱਥੇ ਰੱਖਣੀ ਇਹ?
ਹਿਸਾਬ ਸੇ ਰੱਖਣੀ ਪੜਾ ਜੇ, ਹੋਰ ਪਾਸਾ ਰੱਖੀ ਜਾ ਫਿਰ ਸੂਈ ਟੁੱਟਣੇ ਦਾ ਵੀ ਡਰ ਰਹਾ ਜੀ।
ਹੂੰ ਹੂੰ ਇਹ ਕਿਹੜਾ ਰਿਕਾਰਡ ਹੈਗਾ?
ਇਹ ਆ
ਐਸਪੀ? ਨਹੀਂ ਨਹੀਂ, LP, LP ਕੇ ਐਸਪੀ?
LP ਰਿਕਾਰਡ ਆ, ਇਹ ਗਾ ਰਿਹਾ ਦੀਦਾਰ ਸੰਧੂ।
ਹੂੰ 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 ਠੀਕ ਹੈ। ਉਹ ਯਮਲੇ ਦੇ ਪਏ ਨੇ ਨਾਲ ਹੀ, ਕੁਲਦੀਪ ਮਾਣਕ ਦੀਆਂ ਕਲੀਆਂ ਪਈਆਂ।
ਹਾਂ ਜੀ, ਨਵਾਂ ਰਿਕਾਰਡ ਹੈ।
ਹੂੰ ਹੂੰ ਕਿਆ ਬਾਤਾਂ ਬਈ, ਦੇਖ ਸਕਦੇ ਹੋ ਦੋਸਤੋ, ਇਹ ਰੱਖੀਆਂ ਹੋਈਆਂ ਇਹ ਬਾਪੂ ਜੀ ਉਹਨਾਂ ਦੇ ਵੱਲੋਂ ਪੰਜਾਬ ਦੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ, ਖਜ਼ਾਨਾ ਕਹਿ ਲਈਏ। ਅੱਛਾ, ਇਹ ਬਿਜਲੀ ਤੇ ਚੱਲਦਾ ਇਹ?
ਹਾਂ, ਇਹ ਬਿਜਲੀ ਵਿੱਚ ਚਲਾ।
ਠੀਕ ਹੈ। ਇਹ 1960 ਮਾਡਲ ਹੈ ਜਾਣੀ ਕਿ।
ਹਾਂ ਜੀ, ਹਾਂ ਜੀ, ਇਹ 150 ਰੁਪਏ ਕੀ ਲੇਗਾ, ਆਪ ਤਿਆਰ ਕਰੀਏ ਜੀ।
ਇਹ ਵੀ ਕਬਾੜੀਓਂ ਲਿਆ ਸੀ? 150 ਰੁਪਏ ਲਿਆਂਦੀ ਸੀ ਇਹ।
ਹਾਂ,
ਤੇ ਉਸ ਤੋਂ ਬਾਅਦ ਕਿੰਨਾ ਖਰਚਾ ਗਿਆ ਆਪਦਾ?
1000 ਰੁਪਏ ਹੋਰ ਖਰਚਾ ਆ ਗਿਆ ਤੇ ਮੈਂ ਐਂਪਲੀਫਾਇਰ ਪਾਇਆ, ਹੋਰ ਪਾਇਆ ਸਮਾਨ।
ਹੂੰ ਅੱਛਾ, ਪਹਿਲਾਂ ਇਹ ਸਿੱਖਿਆ ਸੀ ਕੰਮ ਕਿ ਤੁਹਾਨੂੰ ਪਹਿਲੇ ਦਿਨ ਹੀ ਇੰਟਰਸਟ ਸੀ ਇਹ ਚੀਜ਼ 'ਚ?
ਨਾ ਨਾ ਨਾ, ਮੈਨੂੰ ਮੈਂ ਆਪ ਸਿੱਖਿਆ, ਆਪਣੀਆਂ ਮਸ਼ੀਨਾਂ ਵਿਗਾੜ ਵਿਗਾੜ ਕੇ।
ਸ਼ੌਂਕ ਸੀ? ਅੱਛਾ, ਆਪ ਨੂੰ ਸ਼ੌਂਕ ਸੀਗਾ ਪਹਿਲਾਂ।
ਹਾਂ ਹਾਂ, ਇਹ ਯਮਲੇ ਦਾ ਰਿਕਾਰਡ ਚੱਲ ਰਿਹਾ ਧਾਰਮਿਕ।
ਹੂੰ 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 ਅੱਛਾ, ਇਹ ਤੁਹਾਡੇ ਭਤੀਜੇ ਨੇ ਤੁਹਾਨੂੰ ਗਿਫਟ ਕੀਤਾ।
ਹਾਂ ਹਾਂ ਹਾਂ,
ਹੂੰ ਹੂੰ ਇਹ ਵੀ ਵਾਹਵਾ ਪੁਰਾਣੇ ਲੱਗਦੇ ਨੇ।
ਇਹ ਸਾਰੇ 100 ਸਾਲ ਪੁਰਾਣੇ ਆ ਜੀ।
ਇਹ ਵੀ ਕਬਾੜੀਏ ਤੋਂ ਇਕੱਠੇ ਕਰੇ ਸੀ?
ਹਾਂ ਜੀ, ਕਬਾੜੀਆਂ ਵਜੇ।
ਅੱਛਾ, ਉਹਨਾਂ ਨੇ ਤਾਂ ਫਿਰ ਫੋਨ ਨੰਬਰ ਵੀ ਸੇਵ ਕਰ ਰੱਖਿਆ ਹੋਣਾ ਵੀ ਬਾਬੇ ਨੂੰ ਫੋਨ ਮਾਰੇ ਜਦੋਂ ਕੋਈ ਇਹ ਚੀਜ਼ ਆ ਗਈ।
ਹਾਂ, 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 ਹਾਂ।
ਮੈਂ ਤੁਹਾਡੇ ਬੇਟੇ ਦੀ ਗੱਲ ਕਰਾਂ, ਤੁਹਾਡੇ ਬੇਟੇ ਸੁਣਦੇ ਨੇ, ਉਹਨਾਂ ਨੂੰ ਹੈਗਾ ਇਹ ਚੀਜ਼ ਦਾ ਸ਼ੌਂਕ?
ਨਾ, ਅੱਗੇ ਨਹੀਂ ਕਿਸੇ ਨੂੰ ਸ਼ੌਕ।
ਤੁਹਾਨੂੰ ਹੀ ਸੀ ਬਸ।
ਹਾਂ।
ਹੋਰ ਦੂਰੋਂ ਦੂਰੋਂ ਬਹੁਤ ਆਉਂਦੇ ਹੋਣੇ ਨੇ ਫੋਨ ਜਾਂ ਤੁਹਾਨੂੰ ਵੀਡੀਓ ਕਾਲ?
ਆਈ ਜਾ ਮੇਰੇ ਪਾ ਚੈਨਲ ਵਾਲੇ ਆਈ ਜਾਂ ਵੀਡੀਓ ਬਣਾਉਣ ਜੀ। ਹੁਣ ਧਰਨਾ ਚੱਲਿਆ ਦਿੱਲੀ ਮਾ, ਮੈਂ ਇੱਕ ਸਾਲ ਤੋਂ ਧਰਨੇ ਮਾ ਦਿੱਲੀ ਵਜਾਈ ਆ ਮਸ਼ੀਨ।
ਉੱਥੇ ਵੀ ਲੈ ਗਏ ਧਰਨੇ 'ਚ?
ਹਾਂ, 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 ਮੈਨੂੰ ਜਾਣਾ ਸਾਰੇ ਜੀ।
ਕਿਹੜੀ ਲੈ ਗਏ ਧਰਨੇ 'ਚ ਫਿਰ?
ਸਾਰੀ ਮਸ਼ੀਨਾਂ ਘੁੰਮੀ ਵੀ ਮੇਰੀ ਜੀ, ਸਾਰੀ ਧਰਨੇ ਮੈਂ। ਅੱਜ ਤੇ 55 ਸਾਲ ਪਹਿਲਾਂ ਜਦ ਮੈਂਨੇ 102 ਮਾਡਲ ਮਸ਼ੀਨ ਲਈ ਤੀ, ਮੇਡ ਇਨ ਇੰਗਲੈਂਡ ਵਾਲੀ। ਰਿਕਾਰਡ ਮਿਲਿਆ ਤਾ ਮੈਨੂੰ ਪਹਿਲੀ ਪਹਿਲਾਂ ਮੋਹਨ ਸਿੰਘ, ਅਮਰ ਸਿੰਘ ਸ਼ੌਂਕੀ ਕਾ ਔਰ ਮੋਹਨ ਸਿੰਘ ਮਿੰਡੇ ਕਾ। ਯੋ ਤਾ ਗੋਪੀ ਚੰਦ ਕਾ। ਰਾਜਾ ਆਖੇ ਸੁਣੋ ਰਾਣੀਓ, ਮੈਨੂੰ ਹੁਣ ਅਟਕਾਇਓ ਨਾ, ਮੈਨੂੰ ਹੁਣ ਭਰਮਾਣ ਲਈ ਕੋਈ ਗਲ ਵਿੱਚ ਜ਼ੁਲਫਾਂ ਪਾਇਓ ਨਾ। ਇਹ ਰਿਕਾਰਡ ਮੇਰਾ ਪਹਿਲੀ ਪਹਿਲਾ ਰਿਕਾਰਡ ਤਾ। ਹੁਣ ਰੱਖਿਆ ਵਾ ਜੀ।
ਕਿੱਥੋਂ ਲੈ ਕੇ ਆਏ? ਕਿੱਥੋਂ ਲਿਆ ਸੀ ਇਹ?
ਯੋ ਲੈਣਾ ਤਾਂ ਮੈਂਨੇ ਤਰਸਿੰਬਲੀ ਗੁਆਂਢ ਮਾ ਤਾ ਇੱਕ ਰੇਹੜੀ ਵਾਲਾ, ਉਸ ਪਾ ਤੇ ਲਿਆ।
ਇਹ ਵੀ ਦੇਖਦੇ ਆ ਨਾਲ ਜਿਹੜੇ ਆ ਲੈ ਕੇ ਆਏ ਸੀ, ਇਹ ਕਿੱਥੋਂ ਕਿੱਥੋਂ ਲੈ ਕੇ ਆਏ ਸਾਰੇ ਆ?
नहीं तो इस तरह बस किसी ਪਾ ਤੇ 5, किसी ਪਾ ਤੇ 10, ਇਹ ਮੇਰੇ ਪਾਸ 2000 ਰਿਕਾਰਡ ਇਕੱਠੇ ਕਰੇ ਵੇ ਜੀ।
2000?
हाँ, 300 ਰਿਕਾਰਡ ਮੇਰੇ ਪਾਸ ਪੱਥਰ ਕਾ ਜੀ, ਔਰ 1700 ਰਿਕਾਰਡ ਆ ਮੇਰੇ ਪਾਸ ਪਲਾਸਟਿਕ ਕਾ, EP record, LP record.
EP ਤਾਂ ਹੁਣ ਵੀ ਜਿਹੜੇ ਅੱਜ ਕੱਲ੍ਹ ਵੀ ਹੁਣ ਵੀ EP ਚੱਲ ਰਹੇ ਨੇ ਵੈਸੇ ਤਾਂ ਜੇ ਗੱਲ ਕਰੀਏ।
EP extended play, ਹਾਂ। ਪੱਥਰ ਕੇ ਰਿਕਾਰਡਾਂ ਪਰ ਤੇ ਦੁਬਾਰਾ ਪਲਾਸਟਿਕ ਪਰ ਆਏ ਤੇ ਨੇ, ਉਹਨੂੰ EP record ਕਹਾਂ, ਐਕਸਟੈਂਡਡ ਪਲੇ।
ਇੱਕ ਨਾ ਪਿੰਡ ਦਾ ਨਾਮ ਮੈਂ ਦੇਖਿਆ, ਮੈਂ ਜਦੋਂ ਆਉਣਾ ਸੀ, ਮੈਂ ਕਿਹਾ ਕਸੌਲੀ ਪਿੰਡ। ਕਸੌਲੀ ਊਂ ਨਹੀਂ ਲੱਗਦਾ ਉਹ ਹਿਮਾਚਲ ਵਾਲੀ ਕਸੌਲੀ, ਪਰ ਇਹ ਇੱਧਰ ਆਪਣਾ ਮੋਹਾਲੀ।
छोटा सा गाँव है जी। हाँ, इस पर 60-70 घर होंगे सारे गाँव में। और हरियाणा punjab के बार्डर पर हमारा आखिरी गाँव है punjab का, बिल्कुल हमारी ਅੱਧੀ ਜ਼ਮੀਨ ਹਰਿਆਣੇ ਮਾ, ਅੱਧੀ punjab ਮਾ ਜੀ, ਬਾਰਡਰ ਕੇ ਉੱਪਰ ਬੈਠੇ ਜੀ।
ਕਿਉਂਕਿ ਜਦੋਂ ਇੱਧਰੋਂ ਮੋਹਾਲੀ ਤੋਂ ਆ ਰਹੇ ਤਾਂ ਮੂਹਰੇ ਹਿੰਦੀ ਦੇ ਸਾਈਨ ਬੋਰਡ ਲਿਖੇ, ਤਾਂ ਉਦੋਂ ਪਤਾ ਲੱਗਦਾ ਕਿ ਹਰਿਆਣਾ ਦਾ ਇਹ।
ਅੱਛਾ ਜੀ, ਇਹ ਫਿਰ ਤੁਹਾਨੂੰ ਨਵੀਂ ਚੀਜ਼ ਦਿਖਾਵਾਂ, ਸ਼ਾਇਦ ਨਾ ਦੇਖੀ ਹੋਆ ਜੀ। ਪਹਿਲੀ ਪਹਿਲਾ ਰਿਕਾਰਡ ਯੋ ਤਾਂ ਹੋਆ ਜੀ gramophone, ਇਸ ਤੇ ਪਹਿਲਾਂ ਹੋਆ ਦੀ ਫੋਨੋਗ੍ਰਾਫ।
ਫੋਨੋਗ੍ਰਾਫ।
ਉਸਕਾ ਰਿਕਾਰਡ ਮਿਲਿਆ ਮੈਨੂੰ। ਇਸ ਪਰ ਐਡੀਸਨ ਕੀ ਫੋਟੋ ਆ। ਔਰ
ਥਾਮਸ ਐਡੀਸਨ।
ਔਰ ਗੈਲ ਕਾ, ਔਰ ਯੋ ਇਸਨੂੰ ਕਹਾਂ ਏਂਸ਼ੀਐਂਟ ਵੈਕਸ ਸਿਲੰਡਰ।
ਇਹ ਵੀ ਚੱਲਦਾ?
ਹਾਂ ਜੀ, ਪਰ ਇਹ ਚਲਾ ਗਿਆ ਦੂਈ ਮਸ਼ੀਨ ਪਰ, ਹੋਰ ਮਸ਼ੀਨ ਆ ਇਸਕੇ ਉਹ।
ਇਹ ਕਿੱਥੋਂ ਮਿਲਿਆ ਸੀ ਫਿਰ ਇਹ?
ਯੋ ਭਤੀਜਾ ਲਿਆਇਆ ਬਾਹਰ ਤੇ ਜੀ।
ਇਹ ਵੀ ਬਾਹਰ ਤੋਂ?
ਕੈਨੇਡਾ ਦੇ, ਹਾਂ। ਉਹ ਲਿਆਇਆ ਦੋ ਚੀਜ਼ਾਂ, ਇੱਕ ਉਹ ਮਸ਼ੀਨ ਲਿਆਇਆ ਬਿਲਕੁਲ ਨਵੀਂ, ਇੱਕ ਇਹ ਰਿਕਾਰਡ ਲਿਆਇਆ ਜੀ। ਯੋ ਉਰਾ ਰਿਕਾਰਡ ਬਹੁਤ ਘੱਟ ਮਿਲਾ ਜੀ। ਯੋ ਏਂਸ਼ੀਐਂਟ ਵੈਕਸ ਸਿਲੰਡਰ ਆ।
ਇਹਦੇ ਉੱਪਰ ਲਿਖਿਆ ਵੀ ਹੋਇਆ ਹੈਗਾ।
ਹਾਂ ਜੀ।
ਇਹ ਤਾਂ ਮੈਨੂੰ ਲੱਗਦਾ ਹੋਣਾ ਬਹੁਤ 200-300 ਸਾਲ ਪੁਰਾਣਾ ਹੋਣਾ ਇਹ ਤਾਂ ਫਿਰ।
ਬਹੁਤ ਪੁਰਾਣਾ ਰਿਕਾਰਡ ਹੈ ਜੀ, ਪਹਿਲਾ ਰਿਕਾਰਡ ਹੈ।
ਤਾਂ ਦੋਸਤੋ, ਦਿਖਾ ਰਹੇ ਸੀ ਤੁਹਾਨੂੰ ਪਿੰਡ ਕਸੌਲੀ। ਇਹ ਪਿੰਡ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਹੈ, ਜਦੋਂ ਬਨੂੜ ਤੋਂ ਅੰਬਾਲੇ ਨੂੰ ਜਾਈਦਾ। ਤੇ ਨਾਲ ਸਨ ਮੇਰੇ ਨਾਲ ਬਾਪੂ ਮੋਹਨ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹ ਕੀਮਤੀ, ਹੀਰਿਆਂ ਤੋਂ ਵੀ ਕੀਮਤੀ ਅਣਮੁੱਲਾ ਖਜ਼ਾਨਾ ਆਪਣੇ ਦੇ ਕੋਲ ਸਾਂਭ ਕੇ ਰੱਖਿਆ ਹੋਇਆ। ਹੋਰ ਵੀ ਅਜਿਹੀਆਂ ਵੀਡੀਓਜ਼ ਲੈ ਕੇ ਤੁਹਾਡੇ ਤੱਕ ਆਉਂਦੇ ਰਹਾਂਗੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਕ੍ਰਿਸ਼ਨ ਦੇ ਨਾਲ ਮਨਦੀਪ ਜੋਤ, pro punjab TV.